ਕੁੱਕੜ, ਕਾਂ ਤੇ ਕੰਬੋਜ, ਇਹ ਆਪਦੇ ਕਬੀਲੇ ਦੀ ਬਹੁਤ ਰਾਖੀ ਕਰਦੇ ਆ।
ਜੀ।
ਠੀਕ ਹੈ, ਇਹ ਪ੍ਰਚਲਿਤ ਹੈ। ਇਸ ਨੂੰ
ਨਹੀਂ, ਤੁਸੀਂ ਇਹ ਗੱਲ ਕਰ ਰਹੇ ਹੋ, ਫਿਰ ਤੁਸੀਂ ਇਹ ਕਹਿ ਕਹਿਣਾ ਚਾਹੁੰਦੇ ਹੋ ਵੀ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਆ ਉਹ ਜੱਟਾਂ ਕਰਕੇ ਖੁੱਸ ਗਿਆ?
ਬਹੁਤ ਵੱਡੀ ਗਿਣਤੀ 'ਚ ਇਹਨਾਂ ਦਾ ਰੋਲ ਸੀ। ਰੌਲਾ ਤਾਂ ਹਾਈ ਹੈ, ਡੋਗਰੇ ਨਹੀਂ ਕੁਝ ਕਰ ਸਕਦੇ ਸੀ। ਜੇ ਮਹਾਰਾਜਾ ਰਣਜੀਤ ਸਿੰਘ ਦੇ ਮੁੰਡੇ ਨੂੰ, ਸ਼ੇਰ ਸਿੰਘ ਨੂੰ, ਉਹਦਾ ਸਿਰ ਕੌਣ ਵੱਢਦਾ? ਸੰਧਾਂ ਵਾਲੀਆ, ਲਹਿਣਾ ਸਿੰਘ, ਉਹਦੇ ਪੋਤੇ ਦਾ ਸਿਰ ਵੱਢਦਾ ਇਹੀ।
ਹੂੰ ਜੇ ਇਸ ਤੋਂ ਆਪਾਂ ਹੂੰ ਨਹੀਂ, ਤੁਸੀਂ ਇਸ ਤੋਂ ਪਹਿਲਾਂ ਵੀ ਤਾਂ ਦੇਖੋ, ਜਦੋਂ ਮਿਸਲਾਂ ਦਾ ਟਾਈਮ ਆ ਉਦੋਂ ਜਿਹੜਾ ਰਾਜ ਸਥਾਪਿਤ ਆ ਉਹ ਮਿਸਲਾਂ ਦੇ ਸਰਦਾਰ ਨੇ ਜਿਹੜੇ ਉਹ ਜੱਟ ਕਮਿਊਨਿਟੀ ਨੂੰ ਬਿਲੋਂਗ ਕਰਦੇ ਆ, ਤੇ ਉਹ ਜਿਹੜਾ ਮੁਗਲ ਰਾਜ ਆ ਉਹਨੂੰ ਭਾਜੜਾਂ ਪਾ ਦਿੰਦੇ ਨੇ।
ਬਹੁਤ ਰੱਖਦੇ ਸੀ, ਰੱਖਦੇ ਸੀ। ਉਹ ਨਹੀਂ ਨਹੀਂ, ਕੱਲ ਐਸੀ ਗੱਲ ਨਹੀਂ ਹੈ, ਕੱਲੇ ਜੱਟ ਨਹੀਂ ਸੀ ਉਹਦੇ ਚ।
ਹੂੰ
ਮਿਸਲਾਂ ਦੇ ਵਿੱਚ ਜਿਹੜਾ ਸਾਡਾ ਕਬੀਲਾ ਦੂਜਾ ਸੀਗਾ ਨਾ, ਪਛੜਾ ਕਬੀਲਾ, ਉਹ ਵੱਡਾ ਸੀ।
ਹੂੰ ਸਰਦਾਰ ਤਾਂ ਮਿਸਲਾਂ ਦੇ ਜੱਟ ਸੀ।
ਸਰਦਾਰ ਬਣਨਾ ਬਹੁਤ ਸੌਖਾ ਹੈ, ਸਰਦਾਰ ਬਣਨਾ ਤੇ ਕਹਾਉਣਾ ਬਹੁਤ ਸੌਖਾ ਹੈ।
ਹਾਂ, ਨਹੀਂ, ਜਿਵੇਂ ਤੁਸੀਂ ਪਹਿਲਾਂ ਗੱਲ ਕਰੀ ਜ਼ਿੰਮੇਵਾਰੀ ਦੀ ਵੀ ਜ਼ਿੰਮੇਵਾਰ ਤਾਂ ਹਾਂ
ਹਾਂ, ਪਰ ਜ਼ਿੰਮੇਵਾਰੀ ਵੀ ਇੰਨੀ ਨਹੀਂ ਸੀ, ਇਹ ਵੀ ਗੱਲ ਤਾਂ ਜ਼ਿੰਮੇਵਾਰੀ ਨਹੀਂ ਤੇ ਫਿਰ ਅਯਾਸ਼ ਹੋ ਜਾਂਦੇ ਆ ਇਹ।
ਹੂੰ
ਇਸ ਕਰਕੇ ਵੱਡਾ ਰੋਲ ਦੂਜਾ ਹੈ। ਗੁਰੂ ਸਾਹਿਬ ਦਾ ਸਿਰ ਚੱਕਣ ਵਾਲਾ ਕੌਣ ਸੀ?
ਭਾਈ ਜੈਤਾ ਜੀ।
ਭਾਈ ਜੈਤਾ। ਉਹ ਜੱਟ ਸੀ, ਖੱਤਰੀ ਸੀ, ਬ੍ਰਾਹਮਣ ਸੀ, ਬਸ ਹਾਂ।
ਨਹੀਂ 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 ਨਹੀਂ, ਇਕੱਲੇ ਇੱਕ ਬੰਦੇ।
ਤੇ ਹੁਣ ਤੁਸੀਂ ਉਹਦੇ ਲਈ ਇੱਕ ਕਹਿ ਦਿੰਦੇ ਆ, ਜੇ ਦੂਜੀਆਂ ਛੋਟੀਆਂ ਗੱਲਾਂ 'ਚ ਕੋਈ ਬੰਦਾ ਆ ਜਾਏ ਉਹ ਇੱਕ ਹੈ, ਜੇ ਆਪਣੇ ਵਾਲਾ ਤੇ ਦੋਸ਼ ਲੱਗਦਾ ਵੀ ਨਹੀਂ ਜੀ ਨਹੀਂ ਆਇਆ ਨਾ ਕਰੋ।
ਹੂੰ ਹੂੰ ਹੂੰ।
ਹਾਂ, ਜਦੋਂ ਕਿ ਅਸੀਂ ਅੱਜ।